ਨੇ। ਮੈਂ ਨਹੀਂ ਕਿਸੇ ਨੂੰ ਸੁਜੈਸਟ ਕਰੂੰਗਾ ਵੀ ਤੁਸੀਂ ਆਓ। ਉਹਦਾ ਰੀਜ਼ਨ ਇਹ ਹੈ ਜੀ, ਉਹ ਕਦੇ ਉਹ ਪੁਆਇੰਟ ਉਹਨੇ ਗੇਨ ਕਰ ਹੀ ਨਹੀਂ ਸਕਦੇ ਜਿਹਦੇ ਨਾਲ ਕਿ ਉਹ ਕੱਲ ਨੂੰ ਪੀਆਰ ਹੋ ਸਕਣ। ਹੁਣ ਤਿੰਨ ਸਾਲ ਦੇ ਵਿੱਚ ਬੱਚਾ ਪੀਆਰ ਲੈ ਹੀ ਨਹੀਂ ਸਕਦਾ, ਉਹਦੇ ਕੋਲ ਇੱਕੋ ਆਪਸ਼ਨ ਬਚਦਾਗਾ ਵੀ ਉਹ ਰਿਫਿਊਜੀ ਕਲੇਮ ਕਰੇ।
ਇਹ ਦ੍ਰਿਸ਼ ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਹਨ, ਜਿੱਥੇ ਪੰਜਾਬ ਤੋਂ ਕੈਨੇਡਾ ਪੜ੍ਹਨ ਗਏ ਕੌਮਾਂਤਰੀ ਵਿਦਿਆਰਥੀਆਂ ਤੇ ਅਸਥਾਈ ਕਾਮਿਆਂ ਵੱਲੋਂ ਪੱਕਾ ਧਰਨਾ ਲਾਇਆ ਗਿਆ। ਅਜਿਹੇ ਧਰਨੇ ਪ੍ਰਿੰਸ ਐਡਵਰਡ ਆਈਲੈਂਡ ਸਣੇ ਕੈਨੇਡਾ ਦੇ ਵੱਖ-ਵੱਖ ਸੂਬਿਆਂ ਵਿੱਚ ਵੀ ਦੇਖਣ ਨੂੰ ਮਿਲ ਰਹੇ ਨੇ। ਮੁਜ਼ਾਹਰਾਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਕੰਢੇ ਹੈ ਤੇ ਉਹਨਾਂ ਨੂੰ ਉਮੀਦ ਸੀ ਕਿ ਉਹ ਪੀਆਰ ਹੋ ਜਾਣਗੇ, ਪਰ ਅਜਿਹਾ ਨਹੀਂ ਹੋਇਆ। ਕੈਨੇਡਾ ਵਿੱਚ ਵੀਜ਼ਾ ਨਿਯਮਾਂ ਵਿੱਚ ਹੋਏ ਬਦਲਾਅ ਕਾਰਨ ਉਹਨਾਂ ਦੀਆਂ ਪੀਆਰ ਦੀਆਂ ਉਮੀਦਾਂ ਉੱਤੇ ਖਤਰਾ ਮੰਡਰਾ ਰਿਹਾ ਹੈ, ਜਿਸ ਕਰਕੇ ਉਹ ਆਪਣੇ ਭਵਿੱਖ ਨੂੰ ਲੈ ਕੇ ਚਿੰਤਤ ਹਨ।
ਇਹ ਵਿਦਿਆਰਥੀ ਉਹ ਆ ਜਿਨ੍ਹਾਂ ਦਾ ਵਰਕ ਐਕਸਪੀਰੀਅੰਸ ਪੂਰਾ ਹੋ ਗਿਆ ਆ, ਉਹਨਾਂ ਕੋਲ ਵਰਕ ਐਕਸਪੀਰੀਅੰਸ ਆ। ਮਸਲਾ ਇਹ ਆ ਕਿ ਕੋਵਿਡ ਤੋਂ ਬਾਅਦ ਆ ਜਿਹੜੇ ਡਰਾ ਨਹੀਂ ਆਏ ਹੈਗੇ ਲਗਾਤਾਰ ਐਕਸਪ੍ਰੈਸ ਐਂਟਰੀ ਦੇ, ਜਿਹਦੇ ਕਰਕੇ ਬਹੁਤ ਵੱਡਾ ਬੈਕਲੌਗ ਆ। ਤੇ ਦੂਜੀ ਹੈਗੀ ਆ ਗੱਲ ਕਿ ਜਿਹੜੇ ਪੀਐਨਪੀ ਨੂੰ ਟਾਰਗੇਟ ਕਰਕੇ ਵੱਖ-ਵੱਖ ਪ੍ਰੋਵਿੰਸਾਂ ਦੇ ਵਿੱਚ ਲੋਕ ਗਏ ਸੀਗੇ ਸਟੂਡੈਂਟ, ਉਹਨਾਂ ਨੇ ਐਕਸਪੀਰੀਅੰਸ ਪੂਰਾ ਕਰ ਲਿਆ ਤੇ ਜਦੋਂ ਸਾਲ ਪੂਰਾ ਹੋ ਗਿਆ ਤਾਂ ਉਦੋਂ ਉਹਨਾਂ ਨੇ ਕਹਿਤਾ ਕਿ ਸਾਨੂੰ ਆ ਬੰਦੇ ਨਹੀਂ ਚਾਹੀਦੇ। ਜਿਵੇਂ ਕਿ ਇੱਕ ਬੰਦੇ ਕੋਲ ਵੈਲਡਰ ਦਾ ਐਕਸਪੀਰੀਅੰਸ ਆ, ਜਦੋਂ ਉਹਨੇ ਸਟਾਰਟ ਕੀਤਾ ਸੀਗਾ ਉਦੋਂ ਪ੍ਰੋਗਰਾਮ ਚੱਲਦਾ ਸੀਗਾ, ਜਦੋਂ ਉਹਦਾ ਸਾਲ ਪੂਰਾ ਹੋ ਗਿਆ ਉਹਨਾਂ ਨੇ ਕਹਿਤਾ ਸਾਨੂੰ ਵੈਲਡਰ ਨਹੀਂ ਚਾਹੀਦੇ, ਜਦ ਕਿ ਇਹਨਾਂ ਨੂੰ ਸਾਲ ਪਹਿਲਾਂ ਦੱਸਣਾ ਚਾਹੀਦਾ ਸੀਗਾ। ਇਹਨਾਂ ਕੋਲ ਐਕਸਪੀਰੀਅੰਸ ਪੂਰੇ ਆ, ਪਰ ਸਰਕਾਰ ਨੇ ਜਿਹੜਾ ਗੇਮ ਦੇ ਰੂਲ ਉਹ ਗੇਮ ਦੇ ਐਂਡ ਤੇ ਆ ਕੇ ਚੇਂਜ ਕਰ ਦਿੱਤੇ ਆ।
ਕੈਨੇਡਾ ਵਿੱਚ ਗਏ ਕੌਮਾਂਤਰੀ ਵਿਦਿਆਰਥੀ ਤੇ ਅਸਥਾਈ ਕਾਮੇ ਮੁੱਖ ਤੌਰ ਉੱਤੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਜਾਂ ਐਕਸਪ੍ਰੈਸ ਐਂਟਰੀ ਰਾਹੀਂ ਪੀਆਰ ਹਾਸਲ ਕਰਦੇ ਹਨ, ਪਰ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਨਿਯਮਾਂ ਵਿੱਚ ਬਦਲਾਅ ਕਾਰਨ ਅਜਿਹਾ ਮੁਸ਼ਕਲ ਹੋ ਗਿਆ। ਵਿਦਿਆਰਥੀਆਂ ਦੀ ਮੰਗ ਹੈ ਕਿ ਉਹਨਾਂ ਦੇ ਵਰਕ ਪਰਮਿਟ ਦੀ ਮਿਆਦ ਵਧਾਈ ਜਾਵੇ।
ਅਰਾਊਂਡ ਸੱਤਰ ਹਜ਼ਾਰ ਬੱਚਿਆਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ। ਐਕਸਪਾਇਰ ਕਿਉਂ ਹੋ ਰਹੇ ਨੇ? ਨਾਰਮਲੀ ਕੀ ਹੁੰਦਾ, ਤਿੰਨ ਸਾਲ ਦੇ ਵਰਕ ਪਰਮਿਟ ਦੇ ਵਿੱਚ ਬੱਚੇ ਪੀਆਰ ਲੈ ਲੈਂਦੇ ਨੇ। ਰੂਲਸ ਐਦਾਂ ਦੇ ਹੁੰਦੇ ਸੀ ਪਹਿਲਾਂ। ਗਵਰਨਮੈਂਟ ਨੇ ਕੀ ਕੀਤਾ, ਇੰਟੈਂਸ਼ਨਲੀ ਰੂਲਸ ਨੂੰ ਇੰਨਾ ਔਖਾ ਕਰਤਾ, ਹੁਣ ਤਿੰਨ ਸਾਲ ਦੇ ਵਿੱਚ ਬੱਚਾ ਪੀਆਰ ਲੈ ਹੀ ਨਹੀਂ ਸਕਦਾ ਤੇ ਜਦੋਂ ਉਹਦਾ ਵਰਕ ਪਰਮਿਟ ਐਕਸਪਾਇਰ ਹੋ ਗਿਆ, ਉਹਦੇ ਕੋਲੇ ਕੋਈ ਆਪਸ਼ਨ ਨਹੀਂ ਹੈਗਾ ਵੀ ਉਹ ਆਪਣਾ ਵਰਕ ਰੀਨਿਊ ਕਰ ਸਕੇ ਵਰਕ ਪਰਮਿਟ। ਉਹਦੇ ਕੋਲੇ ਇੱਕੋ ਆਪਸ਼ਨ ਬਚਦਾਗਾ ਵੀ ਉਹ ਰਿਫਿਊਜੀ ਕਲੇਮ ਕਰੇ। ਸੋ ਅਲਟੀਮੇਟਲੀ ਬੱਚਿਆਂ ਨੂੰ ਇਲੀਗਲ ਹੋਣ, ਕਹਿਣ ਦਾ ਮਤਲਬ ਇਲੀਗਲ ਕੀਤਾ ਜਾ ਰਿਹਾ ਜੀ ਇਲੀਗਲ ਤਰੀਕਿਆਂ ਨਾਲ। ਪਰ ਬੱਚੇ ਕਹਿੰਦੇ ਨੇ ਵੀ ਅਸੀਂ ਟੈਕਸ ਭਰਿਆ ਇੱਥੇ ਤਿੰਨ ਸਾਲ, ਅਸੀਂ ਰਿਫਿਊਜੀ ਨਹੀਂ ਕਲੇਮ ਕਰਨਾ, ਸਾਨੂੰ ਇੱਕ ਨੰਬਰ 'ਚ ਹੀ ਪੱਕੇ ਕਰੋ।
ਕੌਮਾਂਤਰੀ ਵਿਦਿਆਰਥੀ ਵਜੋਂ ਕੈਨੇਡਾ ਗਏ ਮਹਿਕਦੀਪ ਸਿੰਘ ਦੱਸਦੇ ਹਨ ਕਿ ਉਹਨਾਂ ਨੇ ਕਈ ਸਰਕਾਰੀ ਨੁਮਾਇੰਦਿਆਂ ਕੋਲ ਆਪਣੀ ਗੱਲ ਰੱਖਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਕੋਈ ਸਕਾਰਾਤਮਕ ਜਵਾਬ ਨਹੀਂ ਮਿਲਿਆ।
ਇਹ ਧਰਨਾ ਹੁਣ ਦਿਨ ਰਾਤ ਚੱਲਣਾ, ਕਿਉਂਕਿ ਆਪਾਂ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸਾਡੀ ਕਿਸੇ ਵੀ ਮਿਨਿਸਟਰ ਨੇ, ਕਿਸੇ ਐਮਪੀਪੀ, ਕਿਸੇ ਐਮਪੀ ਨੇ ਸਾਡੀ ਕੋਈ ਗੱਲ ਚੱਜ ਨਾਲ ਨਹੀਂ ਸੁਣੀ ਤੇ ਉਹਦੇ ਤੇ ਸਾਡੇ ਵੱਲ ਸਰਕਾਰ ਨੇ ਕੋਈ ਵੀ ਪੋਜ਼ਿਟਿਵ ਰਿਸਪੌਂਸ ਨਹੀਂ ਦਿੱਤਾ। ਤਾਂ ਹੁਣ ਅਸੀਂ ਇਹ ਧਰਨਾ ਪੱਕਾ ਲਾ ਕੇ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ ਅਸੀਂ ਜੋ ਆਪਦੀਆਂ ਮੰਗਾਂ ਉਹਨਾਂ ਉੱਤੇ ਖੜੇ ਆ, ਤੇ ਤਾਂ ਕਿ ਸਾਨੂੰ ਵਰਕ ਪਰਮਿਟ ਐਕਸਟੈਂਸ਼ਨ ਹੈ ਜਿਹੜੀ ਦਿੱਤੀ ਜਾਵੇ। ਪਿਛਲੇ ਦਿਨਾਂ ਦੇ ਵਿੱਚ ਜੋ ਪਿਛਲੇ ਦੋ ਸਾਲ ਅੱਠ ਮਹੀਨਿਆਂ ਦੇ ਵਿੱਚ ਇਹਨਾਂ ਨੇ ਸੀਈਸੀ ਡਰਾਅ ਨਹੀਂ ਦਿੱਤੇ ਤੇ ਉਹਦੇ ਵਿੱਚ ਜਿੰਨੇ ਬੱਚਿਆਂ ਨੇ ਸਫਰ ਕੀਤਾ, ਇਹ ਉਹੀ ਬੱਚੇ ਆ ਜਿਹੜੇ ਪੂਲ ਦੇ ਵਿੱਚ ਵੇਟ ਕਰ ਰਹੇ ਆ ਵੀ ਉਹ ਡਰਾਅ ਨੀਚੇ ਆਵੇ। ਜੇ ਉਹ ਦੋ ਸਾਲ ਅੱਠ ਮਹੀਨੇ ਕੋਈ ਡਰਾਅ ਦਿੱਤੇ ਹੁੰਦੇ ਤਾਂ ਅੱਜ ਇਹ ਸਿਚੁਏਸ਼ਨ ਨਹੀਂ ਆਉਣੀ ਸੀ।
ਕੈਨੇਡਾ ਵਿੱਚ ਪ੍ਰਵਾਸੀਆਂ ਦੇ ਵਧਣ, ਘਰਾਂ ਦੀ ਘਾਟ, ਮਹਿੰਗਾਈ ਤੇ ਬੇਰੁਜ਼ਗਾਰੀ ਦਾ ਮੁੱਦਾ ਪਿਛਲੇ ਸਮੇਂ ਤੋਂ ਚਰਚਾ ਵਿੱਚ ਹੈ। ਮਾਰਚ ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਸੀ ਕਿ ਕੈਨੇਡਾ ਦੀ ਯੋਜਨਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸਥਾਈ ਵਸਨੀਕਾਂ ਦੀ ਗਿਣਤੀ ਮੌਜੂਦਾ ਛੇ ਪੁਆਇੰਟ ਦੋ ਫੀਸਦ ਤੋਂ ਘਟਾ ਕੇ ਪੰਜ ਫੀਸਦ ਤੱਕ ਲਿਆਂਦੀ ਜਾਵੇਗੀ। ਕੈਨੇਡਾ ਸਰਕਾਰ ਨੇ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਆਉਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਦੀ ਇੱਕ ਸੀਮਾ ਤੈਅ ਕਰਨ ਦਾ ਫੈਸਲਾ ਲਿਆ ਸੀ। ਇਸ ਫੈਸਲੇ ਦੇ ਮੁਤਾਬਕ ਸਾਲ ਦੋ ਹਜ਼ਾਰ ਚੌਵੀ ਵਿੱਚ ਤਿੰਨ ਲੱਖ ਸੱਠ ਹਜ਼ਾਰ ਵਿਦਿਆਰਥੀਆਂ ਨੂੰ ਹੀ ਸਟੱਡੀ ਪਰਮਿਟ ਦਿੱਤੇ ਜਾਣੇ ਸਨ, ਜੋ ਕਿ